ਨਿਗਮ ਚੋਣਾਂ 'ਚ ਹੋਈ ਧੱਕੇਸ਼ਾਹੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ। ਜਿਹਾਂ ਅਦਾਲਤ ਨੇ ਪੰਦਰਾਂ ਮਿੰਟਾਂ 'ਚ ਸੰਬੰਧਿਤ ਪੁਲਿਸ ਅਧਿਕਾਰੀਆਂ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੇ ਹੁਕਮ ਦੇ ਦਿੱਤੇ ਨੇ। ਧੱਕੇਸ਼ਾਹੀ ਦੇ ਵੀਡੀਓ ਵੇਖਣ ਤੋਂ ਬਾਅਦ ਹਾਈ ਕੋਰਟ ਨੇ ਇਹ ਸਖਤੀ ਕੀਤੀ ਹੈ। ਹਰ ਪੁਲਿਸ ਵਾਲੇ ਦੀ ਪਛਾਣ ਕਰਨ ਦੇ ਹੁਕਮ ਕੋਰਟ ਨੇ ਜਾਰੀ ਕਰ ਦਿੱਤੇ ਨੇ। ਏਜੀ ਨੇ ਪੁਲਿਸ ਵਾਲਿਆਂ ਦੇ ਖਿਲਾਫ ਕੋਈ ਸ਼ਿਕਾਇਤ ਨਾ ਆਉਣ ਦਾ ਹਵਾਲਾ ਦਿੱਤਾ ਹੈ, ਪਰ ਕੋਰਟ ਦਾ ਕਹਿਣਾ ਹੈ ਕਿ ਤੁਹਾਡੀ ਪੁਲਿਸ ਸਾਹਮਣੇ ਅਪਰਾਧ ਹੋ ਰਿਹਾ ਹੈ, ਤੁਸੀਂ ਕਰੋਗੇ ਸ਼ਿਕਾਇਤ ਦਾ ਇੰਤਜ਼ਾਰ? ਏਜੀ ਵੱਲੋਂ ਸਮਾਂ ਮੰਗਣ ਤੇ ਸ਼ਾਮ ਪੰਜ ਵਜੇ ਤੱਕ ਦਾ ਸਮਾਂ ਫਿਲਹਾਲ ਤੇ ਦਿੱਤਾ ਗਿਆ ਹੈ। ਨਾਲ ਹੀ ਹਾਈ ਕੋਰਟ ਨੇ ਕਹਿ ਦਿੱਤਾ ਕਿ ਜੇਕਰ ਕਾਰਵਾਈ ਨਾ ਕੀਤੀ ਤਾਂ ਚੋਣਾਂ ਦੇ ਉੱਪਰ ਅਸੀਂ ਰੋਕ ਲਾ ਦਾਂਗੇ। ਸੋ ਤੁਹਾਨੂੰ ਦੱਸ ਦਈਏ, ਨਿਗਮ ਚੋਣਾਂ ਦੇ ਵਿੱਚ ਜਿਹੜੀ ਧੱਕੇਸ਼ਾਹੀ ਹੋਈ, ਪੁਲਿਸ ਅਧਿਕਾਰੀਆਂ ਦੇ ਸਾਹਮਣੇ ਜਿਸ ਢੰਗ ਦੇ ਨਾਲ ਧੱਕੇਸ਼ਾਹੀ ਕੀਤੀ ਗਈ, ਕੋਰਟ ਸਖਤੀ ਵਿਖਾ ਰਿਹਾ। ਕੋਰਟ ਦਾ ਕਹਿਣਾ ਹੈ ਕਿ ਇਹਨਾਂ ਸਾਰੇ ਪੁਲਿਸ ਮੁਲਾਜ਼ਮਾਂ ਦੀ ਪਛਾਣ ਕਰਕੇ ਇਹਨਾਂ ਤੇ ਕਾਰਵਾਈ ਕਰੋ, ਜੇ ਕਾਰਵਾਈ ਨਾ ਕੀਤੀ ਤਾਂ ਅਸੀਂ ਚੋਣਾਂ ਦੇ ਉੱਪਰ ਰੋਕ ਲਾ ਦਾਂਗੇ। ਸੋ ਹਾਈ ਕੋਰਟ ਦੀ ਇਸ ਮਾਮਲੇ ਵਿੱਚ ਕਾਫੀ ਜ਼ਿਆਦਾ ਸਖਤੀ ਨਜ਼ਰ ਆ ਰਹੀ ਹੈ। ਇੱਕ ਪਾਸੇ ਲਗਾਤਾਰ ਚੋਣ ਪ੍ਰਚਾਰ ਦਾ ਅਖਾੜਾ ਅਸੀਂ ਭਖਿਆ ਵੇਖਿਆ, ਪਰ ਜੋ ਧੱਕੇਸ਼ਾਹੀਆਂ ਦੇ ਇਲਜ਼ਾਮ ਲੱਗੇ ਉਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਚੱਲ ਰਹੀ ਸੁਣਵਾਈ ਦੌਰਾਨ ਅੱਜ ਕਾਫੀ ਜ਼ਿਆਦਾ ਤਲਖ ਰੁਖ ਹਾਈ ਕੋਰਟ ਦਾ ਨਜ਼ਰ ਆਇਆ ਹੈ। ਸਾਡਾ ਸਾਡੇ ਸਹਿਯੋਗੀ ਪ੍ਰੀਤ ਮਹਿਤਾ ਜੁੜ ਰਹੇ ਨੇ ਇਸੇ ਖਬਰ ਤੇ ਅਪਡੇਟ ਲਈ, ਸਿੱਧਾ ਰੁਖ ਕਰਾਂਗੇ। ਪ੍ਰੀਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਜਿਸ ਢੰਗ ਦੇ ਨਾਲ ਕੋਰਟ ਦੇ ਵਿੱਚ ਨਿਗਮ ਚੋਣਾਂ ਨੂੰ ਲੈ ਕੇ ਸੁਣਵਾਈ ਹੋ ਰਹੀ ਹੈ ਔਰ ਕੋਰਟ ਦਾ ਇਹ ਇੱਕ ਬੜਾ ਹੀ ਤਿੱਖਾ ਸਟਾਂਸ ਵੇਖਣ ਨੂੰ ਮਿਲਿਆ ਹੈ, ਕੀ ਕੁਝ ਹੋ ਰਿਹਾ ਖਾਸ ਅੱਜ ਕੋਰਟ ਦੇ ਵਿੱਚ ਸੁਣਵਾਈ ਦੌਰਾਨ?
ਦੇਖੋ, ਅੱਜ ਜਿਵੇਂ ਹੀ ਕੋਰਟ ਦੀ ਸੁਣਵਾਈ ਸ਼ੁਰੂ ਹੋਈ ਤਾਂ ਉਸ ਵੇਲੇ ਫਿਰ ਪਟੀਸ਼ਨਰ ਨੇ ਕਾਫੀ ਗੱਲਾਂ ਦੱਸੀਆਂ ਕਿ ਕੁਝ ਵੀਡੀਓਜ਼ ਕਹਿੰਦੇ ਹੋਰ ਹੈਗੀਆਂ ਨੇ ਸਾਡੇ ਕੋਲ ਜਿਹੜੀ ਅਸੀਂ ਪ੍ਰੋਕਿਉਰ ਕੀਤੀਆਂ ਨੇ ਪਟਿਆਲਾ ਨੋਮੀਨੇਸ਼ਨ ਜਿਸ ਦਿਨ ਕਾਰਪੋਰੇਸ਼ਨ ਦੇ ਇਲੈਕਸ਼ਨ ਵਾਸਤੇ ਨੋਮੀਨੇਸ਼ਨ ਹੋਣੀ ਸੀ, ਤੇ ਜਦੋਂ ਵੀਡੀਓ ਦਿਖਾਈਆਂ ਗਈਆਂ ਤੇ ਉਸ ਵੇਲੇ ਐਡਵੋਕੇਟ ਜਨਰਲ ਪੇਸ਼ ਕੋਰਟ 'ਚ ਆ ਚੁੱਕੇ ਸੀ। ਜਿਵੇਂ ਵੀਡੀਓ ਦੇਖੀਆਂ ਤਾਂ ਹਾਈ ਕੋਰਟ ਨੇ ਸਾਫ਼ ਕਿਹਾ ਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਕੀਤੀ ਜਾ ਸਕਦੀਆਂ। ਜਿਸ ਤਰੀਕੇ ਨਾਲ ਪੁਲਿਸ ਵਾਲਿਆਂ ਦੇ ਸਾਹਮਣੇ ਇੱਕ ਲੇਡੀਜ਼ ਦੇ ਸੂਟ ਦੇ ਵਿੱਚੋਂ ਦੀ ਨੋਮੀਨੇਸ਼ਨ ਖਿੱਚ ਕੇ ਲੈ ਕੇ ਗਏ ਆ, ਜਿਸ ਤਰੀਕੇ ਦੇ ਪੁਲਿਸ ਵਾਲਿਆਂ ਦੀ ਮੌਜੂਦਗੀ ਵਿੱਚ ਨੋਮੀਨੇਸ਼ਨ ਪੇਪਰ ਫਾੜੇ ਜਾ ਜਾ ਰਹੇ ਨੇ, ਇਹ ਸਿੱਧੇ ਤਰੀਕੇ ਨਾਲ ਸਾਫ਼-ਸਾਫ਼ ਹੈ ਕਿ ਪੁਲਿਸ ਵਿੱਚ ਰਲੀ ਹੋਈ ਹੈ ਔਰ ਸਟੇਟ ਕੀ ਕਰ ਰਹੀ ਹੈ। ਉਹ ਤੋਂ ਬਾਅਦ ਐਡਵੋਕੇਟ ਜਨਰਲ ਨੇ ਕਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ। ਕਹਿੰਦੇ ਕਾਰਵਾਈ ਇਸ ਤਰੀਕੇ ਨਾਲ ਕੀ ਕਾਰਵਾਈ ਕੀਤੀ ਹੈ? ਤਾਂ ਉਹਨਾਂ ਨੇ ਕਿਹਾ ਅਸੀਂ ਐਫ ਆਈ ਆਰ ਦਰਜ ਕੀਤੀ ਹੈ। ਤੇ ਹਾਈ ਕੋਰਟ ਨੇ ਫਿਰ ਸਵਾਲ ਪੁੱਛਿਆ ਕਿ ਜਿਹੜੇ ਪੁਲਿਸ ਅਧਿਕਾਰੀਆਂ ਦੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ, ਉਹਨਾਂ ਦੇ ਖਿਲਾਫ ਉਹਨਾਂ ਨੂੰ ਐਫ ਆਈ ਆਰ 'ਚ ਨੋਮੀਨੇਟ ਕੀਤਾ? ਤਾਂ ਫਿਰ ਐਡਵੋਕੇਟ ਜਨਰਲ ਦਾ ਕਹਿਣਾ ਸੀਗਾ ਕਿ ਉਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਆਈ। ਤਾਂ ਹਾਈ ਕੋਰਟ ਨੇ ਫਿਰ ਹੋਰ ਸਖਤ ਰਵੱਈਆ ਅਪਣਾਇਆ ਕਿ ਪੁਲਿਸ ਦੇ ਸਾਹਮਣੇ ਹੀ ਅਪਰਾਧ ਹੋ ਰਿਹਾ, ਕਿ ਪੁਲਿਸ ਵਾਲਿਆਂ ਨੂੰ ਦਿਖ ਨਹੀਂ ਰਿਹਾ ਸੀਗਾ ਔਰ ਉਹਨਾਂ ਦੀ ਮੌਜੂਦਗੀ 'ਚ ਅਪਰਾਧ ਹੁੰਦਾ ਹੈ ਤਾਂ ਫਿਰ ਉਹ ਸਾਰੇ ਦੇ ਸਾਰੇ ਦੋਸ਼ੀ ਹੈਗੇ ਨੇ, ਉਹਦੇ ਵਿੱਚ ਤੁਹਾਨੂੰ ਸ਼ਿਕਾਇਤ ਕਰਨ ਦੀ ਕੀ ਲੋੜ ਹੈਗੀ ਆ? ਕੋਈ ਵੀ ਕਾਨੂੰਨ ਤੋਂ ਉੱਪਰ ਨਹੀਂ ਮੰਨਿਆ ਜਾ ਸਕਦਾ। ਤਾਂ ਹਾਲਾਂਕਿ ਹਾਈ ਕੋਰਟ ਨੇ ਹੁਣ ਐਡਵੋਕੇਟ ਜਨਰਲ ਨੂੰ ਕਿਹਾ ਕਿ ਤੁਸੀਂ ਘੰਟੇ ਦਾ ਟਾਈਮ ਲਓ ਤੇ ਤੁਸੀਂ ਇੱਕ ਘੰਟੇ ਦੇ ਅੰਦਰ ਅੰਦਰ ਉਹ ਸਾਰੇ ਪੁਲਿਸ ਅਧਿਕਾਰੀਆਂ ਦੇ ਨਾਮ ਲੈ ਕੇ ਆਓ, ਪਛਾਣ ਕਰੋ, ਜਿੰਨੀ ਵੀਡੀਓਜ਼ ਆਈਆਂ ਨੇ ਆਪਣੇ ਉੱਥੇ ਦੇ ਪੁਲਿਸ ਵਾਲਿਆਂ ਨੂੰ ਦਿਖਾਓ, ਤਾਂ ਫਿਰ ਇੱਕ ਇੱਕ ਦਾ ਨਾਮ ਲੈ ਕੇ ਆਓ ਔਰ ਐਫ ਆਈ ਆਰ ਦਰਜ ਕਰਕੇ ਲੈ ਕੇ ਆਓ।
ਜੀ
ਜੇ ਤੁਸੀਂ ਇਹ ਕਰ ਲੈਂਦੇ ਹੋ ਤਾਂ ਠੀਕ ਹੈ, ਨਹੀਂ ਤਾਂ ਇਹ ਇਲੈਕਸ਼ਨ ਪ੍ਰੋਸੈਸ ਅਸੀਂ ਪੂਰਾ ਦਾ ਪੂਰਾ ਸਟੇ ਕਰ ਦਾਂਗੇ। ਜੇ
ਹੂੰ ਬਿਲਕੁਲ। ਤਾਂ ਹੁਣ ਜਿਹੜਾ ਟਾਈਮ ਦਿੱਤਾ ਗਿਆ, ਜਿਹੜੀ ਸਮਾਂ ਹੱਦ ਦਿੱਤੀ ਗਈ ਹੈ, ਕਿ ਕੀ ਸਮਝਿਆ ਜਾਵੇ ਪ੍ਰੀਤ ਕਿ ਹੁਣ ਜਿਸ ਢੰਗ ਦੀ ਸਮਾਂ ਹੱਦ ਦਿੱਤੀ ਗਈ ਹੈ, ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਹੁੰਦੀ ਨਜ਼ਰ ਆਵੇਗੀ? ਕਿਉਂਕਿ ਕੋਰਟ ਦਾ ਤੇ ਸਿੱਧਾ ਆਰਡਰ ਹੈ। ਸਾਡੇ ਨਾਲ ਸੰਪਰਕ ਨਹੀਂ ਹੋ ਪਾ ਰਿਹਾ ਪ੍ਰੀਤ ਦਾ, ਮੁੜ ਤੋਂ ਰੁਖ ਕਰਾਂਗੇ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਨ ਦੀ। ਪਰ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਹਾਈ ਕੋਰਟ ਨੇ ਇੱਥੇ ਸਿੱਧਾ ਸਿੱਧਾ ਕਹਿ ਦਿੱਤਾ ਹੈ ਕਿ ਜੇਕਰ ਦੋਸ਼ੀ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਚੋਣਾਂ ਦੇ ਉੱਪਰ ਰੋਕ ਲਾ ਦਾਂਗੇ। ਪ੍ਰੀਤ ਮਹਿਤਾ ਸਾਡੇ ਨਾਲ, ਸਾਡੇ ਸਹਿਯੋਗੀ, ਇੱਕ ਵਾਰ ਮੁੜ ਤੋਂ ਜੁੜ ਰਹੇ ਨੇ। ਪ੍ਰੀਤ, ਜਿਸ ਢੰਗ ਦੇ ਨਾਲ ਸਮਾਂ ਹੱਦ ਤੈਅ ਕੀਤੀ ਗਈ ਹੈ, ਕਾਫੀ ਸ਼ਾਰਟ ਟਾਈਮ ਦਿੱਤਾ ਗਿਆ ਪੁਲਿਸ ਨੂੰ।
ਜੀ ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਹਾਈ ਕੋਰਟ ਨੇ ਸਵਾਲ ਬਾਰ-ਬਾਰ ਐਡਵੋਕੇਟ ਜਨਰਲ ਨੂੰ ਪੁੱਛੇ ਕਿ ਜਿਹੜਾ ਵੀਡੀਓਗ੍ਰਾਫੀ ਦੇ ਤੁਹਾਨੂੰ ਆਰਡਰ ਦਿੱਤੇ ਸੀ, ਕਿਆ ਤੁਸੀਂ ਵੀਡੀਓਗ੍ਰਾਫੀ ਕਰਾਈ, ਤੁਹਾਡੀ ਵੀਡੀਓ 'ਚ ਉਹ ਸਾਰੀ ਚੀਜ਼ਾਂ ਆਈਆਂ ਕਿ ਨਹੀਂ ਆਈਆਂ? ਤਾਂ ਪਟੀਸ਼ਨਰ ਕਹਿੰਦੇ ਵੀਡੀਓਗ੍ਰਾਫੀ ਇਹਨਾਂ ਨੇ ਨੋਮੀਨੇਸ਼ਨ ਤੇ ਵਿਡਰਾਲ ਦੀ ਕਰਨੀ ਹੈ, ਔਰ ਉੱਥੇ ਤੱਕ ਲੋਕਾਂ ਨੂੰ ਜਦੋਂ ਪਹੁੰਚਣ ਹੀ ਨਹੀਂ ਦਿੱਤਾ ਗਿਆ, ਕਿਉਂਕਿ ਉਹ ਜਿੱਥੇ ਨੋਮੀਨੇਸ਼ਨ ਫਾਈਲ ਹੋਣੀ ਹੈ ਤੇ ਵਿਡਰਾਲ ਹੋਣਾ, ਉੱਥੇ ਵੀਡੀਓਗ੍ਰਾਫੀ ਹੋ ਰਹੀ ਹੈ, ਬਾਹਰ ਇਹ ਨਹੀਂ ਕਰ ਰਹੇ ਹੈਗੇ, ਕਿਉਂਕਿ ਬਾਹਰ ਹੀ ਧੱਕਾ ਸਾਰਾ ਹੋ ਰਿਹਾ, ਬਾਹਰ ਹੀ ਪੁਲਿਸ ਦੀ ਮੌਜੂਦਗੀ 'ਚ, ਪੁਲਿਸ ਚਾਹੇ ਸਿਕਿਉਰਿਟੀ ਹੈਗੀ ਹੈ, ਉਹਨਾਂ ਦੀ ਮੌਜੂਦਗੀ 'ਚ ਨੋਮੀਨੇਸ਼ਨ ਪੇਪਰ ਖੋਏ ਜਾ ਰਹੇ ਨੇ, ਫਾੜੇ ਜਾ ਰਹੇ ਨੇ ਔਰ ਇਹ ਸਭ ਕੁਝ ਹੋ ਰਿਹਾ, ਤਾਂ ਉਹਦੀ ਕਾਹਦੀ ਵੀਡੀਓਗ੍ਰਾਫੀ ਇਹ ਕਰਨਗੇ, ਕਿਉਂਕਿ ਬਾਹਰ ਤਾਂ ਲੋਕੀ ਹੈਗੇ ਨੇ, ਉਸ ਜਗ੍ਹਾ ਤੇ ਕੋਈ ਅਰੇਂਜਮੈਂਟ ਨਹੀਂ ਹੈਗਾ। ਤਾਂ ਫਿਰ ਹਾਈ ਕੋਰਟ ਨੇ ਸਵਾਲ ਚੱਕਿਆ ਕਿ ਤੁਸੀਂ ਜੇ ਇਹ ਕਹਿੰਦੇ ਹੋ ਕਿ ਤੁਸੀਂ ਵੀਡੀਓਗ੍ਰਾਫੀ ਕਰਾਈ ਹੈ, ਤਾਂ ਇਮੀਡੀਏਟਲੀ ਉਹ ਸਾਰੀ ਜਗ੍ਹਾਵਾਂ ਜਿੱਥੇ ਇਲੈਕਸ਼ਨ ਹੋ ਰਹੇ ਨੇ, ਇਮੀਡੀਏਟਲੀ ਸਾਰੇ ਰਿਟਰਨਿੰਗ ਆਫੀਸਰਾਂ ਤੋਂ ਵੀਡੀਓ ਮੰਗਾਓ, ਅਸੀਂ ਦੇਖੀਏ ਕਿ ਤੁਸੀਂ ਕਿੰਨੀ ਕੁ ਵੀਡੀਓਗ੍ਰਾਫੀ ਕਰਾਈ ਆ। ਉਹਦੇ ਤੇ ਫਿਰ ਇੱਕ ਵਾਰ ਬੈਕਫੁੱਟ ਤੇ ਜਾਂਦੇ ਨਜ਼ਰ ਆਏ ਐਡਵੋਕੇਟ ਜਨਰਲ। ਉਹ ਕਹਿੰਦੇ ਕਿ ਸਾਨੂੰ ਇੱਕ ਇੱਕ ਜਗ੍ਹਾ ਤੋਂ ਮੰਗਾਉਣ। ਹਾਈ ਕੋਰਟ ਕਹਿੰਦੇ ਕਿ ਤੁਹਾਨੂੰ ਜਦੋਂ ਆਰਡਰ ਹੋਏ ਸੀ, ਅਸੀਂ ਇਹੀ ਜਾਂਚ ਲਈਏ ਕਿ ਤੁਸੀਂ ਵਾਕਈ ਵੀਡੀਓਗ੍ਰਾਫੀ ਕਰਾਈ ਵੀ ਹੈ। ਜਿਹੜੇ ਹਾਈ ਕੋਰਟ ਦੇ ਆਰਡਰ ਹੋਏ ਨੇ, ਪੁਲਿਸ ਆਫੀਸਰ ਹੈਗੇ ਨੇ, ਉਹਨਾਂ ਨੂੰ ਭੇਜੋ ਔਰ ਕਹੋ ਕਿ ਇੱਕ ਇੱਕ ਪੁਲਿਸ ਅਧਿਕਾਰੀ ਔਰ ਕਰਮੀ ਜਿਹੜੇ ਉੱਥੇ ਮੌਜੂਦ ਸੀ, ਜਿਨ੍ਹਾਂ ਦੇ ਸਾਹਮਣੇ ਇਹ ਹੋਇਆ, ਉਹਨਾਂ ਨੂੰ ਆਇਡੈਂਟੀਫਾਈ ਕਰੋ, ਉਹਨਾਂ ਦੇ ਨਾਮ ਲੈ ਕੇ ਆਓ ਔਰ ਇੱਕ ਇੱਕ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਲੈ ਕੇ ਆਓ, ਨਹੀਂ ਤਾਂ ਇਸ ਹਾਲਾਤਾਂ ਵਿੱਚ ਇਲੈਕਸ਼ਨ ਹੋਣ ਨਹੀਂ ਦਿੱਤੇ ਜਾ ਸਕਦੇ, ਅਸੀਂ ਇਹ ਇਲੈਕਸ਼ਨਾਂ ਉੱਤੇ ਰੋਕ ਲਾ ਦਾਂਗੇ।
ਹੂੰ
ਹੁਣ ਐਡਵੋਕੇਟ ਜਨਰਲ ਬਾਹਰ ਪੁਲਿਸ ਵਾਲਿਆਂ ਨਾਲ ਗੱਲ ਕਰ ਰਹੇ ਹੈਗੇ ਨੇ, ਅਸੀਂ ਵੀ ਇਸ ਵੇਲੇ ਕੋਰਟ ਦੇ ਬਾਹਰ ਹੀ ਖੜੇ ਹਾਂ ਤੇ ਕੋਰਟ ਅੰਦਰ ਵੇਟ ਕਰ ਰਹੀ ਹੈ ਕਿ ਪੰਜ ਵਜੇ ਦਾ, ਕਿ ਹੁਣ ਪੰਜ ਵਜੇ ਐਡਵੋਕੇਟ ਜਨਰਲ ਕੀ ਕਾਰਵਾਈ ਕਰਕੇ ਲੈ ਕੇ ਆਉਂਦੇ ਨੇ।
ਹੂੰ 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 ਹੂੰ
ਹੁਣ ਸਾਰਾ ਕੁਝ ਪੰਜਾਬ ਸਰਕਾਰ ਉੱਤੇ ਹੈ ਕਿ ਉਹ ਜਿਸ ਤਰੀਕੇ ਨਾਲ ਚੱਲ ਰਿਹਾ, ਪੰਜਾਬ ਸਰਕਾਰ ਨੂੰ ਡਿਫੈਂਡ ਕਰਨਾ ਬਹੁਤ ਮੁਸ਼ਕਲ ਹੋ ਰਿਹਾ ਇਹ ਪੂਰੇ ਕੇਸ ਨੂੰ।
ਬਿਲਕੁਲ ਬਿਲਕੁਲ ਪ੍ਰੀਤ, ਜਿਸ ਢੰਗ ਦੇ ਨਾਲ ਸਾਰੀ ਸੁਣਵਾਈ ਹੋਈ, ਸੁਣਵਾਈ ਦਾ ਤੁਸੀਂ ਇੱਕ ਇੱਕ ਵੇਰਵਾ ਦਿੱਤਾ ਹੈ, ਤਾਂ ਵਾਕਈ 'ਚ ਹੀ ਆਪਣੇ ਆਪ ਦੇ ਵਿੱਚ ਅਨਪ੍ਰੈਸੀਡੈਂਟਡ ਸਮਝਿਆ ਜਾ ਸਕਦਾ ਹੈ। ਵੀ ਇੱਕ ਵੱਡੀ ਗੱਲ ਹੈ ਕਿ ਅੱਜ ਤੱਕ ਅਸੀਂ ਵੀ ਕਈ ਚੋਣਾਂ ਵੇਖੀਆਂ, ਕਈ ਇਲੈਕਸ਼ਨਸ ਤੁਸੀਂ ਵੀ ਕਵਰ ਕੀਤੇ, ਕੀ ਕੁਝ ਪੁਲਿਸ ਕਰਦੀ ਹੈ, ਕੀ ਕੁਝ ਏਜੀ ਕੋਰਟ ਦੇ ਵਿੱਚ ਕਹਿਣਗੇ, ਉਹ ਬਾਅਦ ਦੀ ਗੱਲ ਹੈ, ਉਹ ਗੱਲ ਅਲੱਗ ਹੈ, ਪਰ ਆਪਣੇ ਆਪ ਦੇ ਵਿੱਚ ਅਨਪ੍ਰੈਸੀਡੈਂਟਡ ਚੀਜ਼ਾਂ ਹੋ ਰਹੀਆਂ। aam aadmi party ਦੀ ਸਰਕਾਰ ਹੈ ਔਰ ਸੱਤਾ ਧਿਰ ਦੇ ਉੱਪਰ ਭਾਵੇਂ ਪੰਚਾਇਤੀ ਚੋਣਾਂ ਹੋਣ, ਉਸ ਤੋਂ ਬਾਅਦ ਨਿਗਮ ਚੋਣਾਂ ਹੋਣ, ਆਪਣੇ ਆਪ ਦੇ ਵਿੱਚ ਅਜਿਹੀਆਂ ਚੀਜ਼ਾਂ ਅੱਜ ਤੋਂ ਪਹਿਲਾਂ ਸ਼ਾਇਦ ਕਦੇ ਨਹੀਂ ਵੇਖੀਆਂ ਗਈਆਂ ਜਿਹੜੀਆਂ ਕਿ ਇਸ ਵਾਰ ਹੁੰਦੀਆਂ ਨਜ਼ਰ ਆ ਰਹੀਆਂ ਨੇ ਸੂਬੇ ਦੇ ਵਿੱਚ।
ਜੀ ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਗ੍ਰਾਮ ਪੰਚਾਇਤ ਦੇ ਇਲੈਕਸ਼ਨਾਂ 'ਚ ਵੀ ਧੱਕਾ ਹੋਇਆ, ਚਾਹੇ ਉਹ ਤੋਂ ਪਹਿਲਾਂ ਨੋਮੀਨੇਸ਼ਨ ਵਾਲਾ ਪੂਰਾ ਮਾਮਲਾ ਉੱਠਿਆ, ਔਰ ਉਸ ਵੇਲੇ ਵੀ ਹਾਈ ਕੋਰਟ ਨੇ ਇੱਕ ਵਾਰ ਤਾਂ ਸਟੇ ਲਾਈ ਦਿੱਤੀ ਸੀਗੀ ਕਿ ਤਕਰੀਬਨ ਢਾਈ ਸੌ ਪੰਚਾਇਤਾਂ ਦੇ ਇਲੈਕਸ਼ਨ ਚ ਅਲੱਗ, ਬਾਅਦ ਚ ਉਹ ਤੋਂ ਬਾਅਦ ਹਾਈ ਕੋਰਟ ਦੀ ਅਲੱਗ ਦੂਸਰੀ ਬੈਂਚ ਦਾ ਡਿਫਰੈਂਟ ਵਿਊ ਸੀਗਾ ਤੇ ਉਹਨਾਂ ਨੇ ਅਲਾਉ ਕਰਤਾ। ਲੇਕਿਨ ਅੱਜ ਹਾਈ ਕੋਰਟ ਨੇ ਸਿੱਧਾ ਕਿਹਾ ਕਿ ਜਦੋਂ ਗ੍ਰਾਮ ਪੰਚਾਇਤ ਦੇ ਇਲੈਕਸ਼ਨਾਂ 'ਚ ਧੱਕਾ ਹੋਇਆ ਔਰ ਨੋਮੀਨੇਸ਼ਨ 'ਚ ਧੱਕਾ ਹੋਇਆ ਔਰ ਉਸ ਤੋਂ ਬਾਅਦ ਜਿਸ ਦਿਨ ਚੋਣਾਂ ਸੀਗੀਆਂ ਉਸ ਦਿਨ ਵੀ ਇਸੇ ਹਾਲਾਤ ਰਹੇ। ਤੇ ਜਦੋਂ ਕੱਲ ਇਸੇ ਪਟੀਸ਼ਨ ਤੇ ਜਦੋਂ ਕੋਰਟ ਸੁਣਵਾਈ ਕਰ ਰਹੀ ਸੀ, ਉਹਨਾਂ ਨੇ ਕਿਹਾ ਜਦੋਂ ਤੁਸੀਂ ਨੋਮੀਨੇਸ਼ਨ 'ਚ ਇਹ ਹਾਲਾਤ ਹੈਗੇ ਨਾ ਤਾਂ VOTING ਵਾਲੇ ਦਿਨ ਕੀ ਹੋ ਸਕਦਾ। ਅੱਜ ਵੀ ਇਹ ਸਵਾਲ ਜ਼ਰੂਰ ਕੋਰਟ ਨੇ ਚੱਕਿਆ ਕਿ ਜਦੋਂ ਨੋਮੀਨੇਸ਼ਨ 'ਚ ਤੁਸੀਂ ਲੋਕਾਂ ਨੂੰ ਸਿਕਿਉਰਿਟੀ ਨਹੀਂ ਦੇ ਸਕਦੇ, ਜਿਹੜੇ ਉਮੀਦਵਾਰ ਹੈਗੇ ਨੇ ਉਹ ਨੋਮੀਨੇਸ਼ਨ ਨਹੀਂ ਭਰ ਸਕਦੇ, ਤਾਂ ਵੋਟਾਂ ਕਿਵੇਂ ਦੇਣਗੇ ਆਮ ਬੰਦਾ, ਜਿਸ ਤਰੀਕੇ ਨਾਲ ਤੁਹਾਡੀ ਸਿਕਿਉਰਿਟੀ ਹੈ ਔਰ ਪੁਲਿਸ ਫੋਰਸਿਸ ਤੁਹਾਡੀ ਕੰਮ ਕਰ ਰਹੀਆਂ ਨੇ।
ਬਿਲਕੁਲ ਪ੍ਰੀਤ, ਤੁਸੀਂ ਬਣੇ ਰਹੋ, ਤੁਸੀਂ ਬਣੇ ਰਹੋ ਪ੍ਰੀਤ ਸਾਡੇ ਨਾਲ, ਅਸੀਂ ਮੁੜ ਤੋਂ ਤੁਹਾਡਾ ਰੁਖ ਕਰਾਂਗੇ।
ਔਰ ਕੱਲ ਵੀ ਹਾਈ ਕੋਰਟ ਨੇ।
ਇੱਕ ਵਾਰ ਆਪਣੇ ਦਰਸ਼ਕਾਂ ਨੂੰ ਉਹ ਵੀਡੀਓ ਵਿਖਾ ਦਿੰਦੇ ਹਾਂ ਜਿਹੜੀ ਕੋਰਟ ਦੇ ਵਿੱਚ ਬਕਾਇਦਾ ਪਲੇ ਕੀਤੀ ਗਈ। ਉਹ ਵੀਡੀਓ ਕੀ ਕੁਝ ਦਰਸਾਉਂਦੀ ਹੈ, ਇੱਕ ਵਾਰ ਵੀਡੀਓ ਦਿਖਾਉਂਦੇ ਹਾਂ ਆਪਣੇ ਦਰਸ਼ਕਾਂ ਨੂੰ।
ਪੁਲਿਸ ਵੱਲੋਂ ਵੀ ਜਿਹੜੀ ਹੈਗੀ ਆ ਔਰ ਮਹਿਲਾ ਮੋਰਚਾ ਪ੍ਰਧਾਨ ਬੀਜੇਪੀ ਦੇ ਵੀ ਬੀਬਾ ਜੈਇੰਦਰ ਕੌਰ, ਕੈਪਟਨ ਅਮਰਿੰਦਰ ਸਿੰਘ ਦੇ ਬੇਟੀ, ਉਹ ਵੀ।
ਮੇਰਾ ਰੀਜਨਲ ਸਰਟੀਫਿਕੇਟ ਫਾਈਲ ਨਹੀਂ ਹੈਗੀ ਮੇਰੀ।
ਇੱਕ ਮਿੰਟ, ਫਾੜ ਨਹੀਂ ਤੁਸੀਂ। ਪੁਲਿਸ ਵੱਲੋਂ ਵੀ ਜਿਹੜੀ ਹੈਗੀ ਆ ਰੱਖੀ ਜਾ ਰਹੀ ਹੈ ਔਰ ਮਹਿਲਾ ਮੋਰਚਾ ਪ੍ਰਧਾਨ ਬੀਜੇਪੀ ਦੇ ਵੀ ਬੀਬਾ ਜੈਇੰਦਰ ਕੌਰ, ਕੈਪਟਨ ਅਮਰਿੰਦਰ ਸਿੰਘ ਦੇ ਬੇਟੀ, ਉਹ ਵੀ।
ਮੇਰਾ ਰੀਜਨਲ ਸਰਟੀਫਿਕੇਟ ਫਾਈਲ ਨਹੀਂ ਹੈਗੀ ਮੇਰੀ।
ਕਾਗਜ਼ ਖੋਹ ਕੇ ਲੈ ਜਾਂਦਾ। ਜੀ ਹਾਂ, ਬਿਲਕੁਲ ਮੂਕ ਦਰਸ਼ਕ ਬਣ ਕੇ ਪੁਲਿਸ ਮੁਲਾਜ਼ਮ ਖੜੇ ਰਹਿੰਦੇ ਨੇ ਕਿ ਤੇ ਇੱਕ ਬੰਦਾ ਹੱਥੋਂ ਕਾਗਜ਼ ਖੋਹ ਕੇ ਲੈ ਜਾਂਦਾ। ਇੱਕ ਜਨਾਨੀ ਉੱਥੇ ਡਿੱਗਦੀ ਨਜ਼ਰ ਆਉਂਦੀ ਹੈ ਤੇ ਕਹਿੰਦੀ ਹੈ ਕਿ ਮੇਰਾ ਆਪਣਾ ਨਿੱਜੀ ਕੋਈ ਸਰਟੀਫਿਕੇਟ ਹੈ, ਕੋਈ ਮੈਂ ਕਾਗਜ਼ ਦਾਖਲ ਕਰਨ ਵਾਲੇ ਜਿਹੜੇ ਕਾਗਜ਼ ਹੈ ਉਹ ਨਹੀਂ ਹੈ। ਸੋ ਵਾਕਈ 'ਚ ਹੀ ਸਮਝਿਆ ਜਾ ਸਕਦਾ ਹੈ ਕਿ ਲੋਕਾਂ ਦੇ ਸਰਟੀਫਿਕੇਟਸ ਇੱਥੇ ਕਿਸ ਢੰਗ ਦੇ ਨਾਲ ਪਾੜੇ ਗਏ ਤੇ ਪੁਲਿਸ ਮੁਲਾਜ਼ਮ ਮੂਕ ਦਰਸ਼ਕ ਬਣ ਕੇ ਵੇਖਦੇ ਰਹੇ। ਕੋਰਟ ਦਾ ਇਹ ਜਿਹੜਾ ਟਫ ਸਟਾਂਸ ਨਜ਼ਰ ਆ ਰਿਹਾ, ਜਿਹੜੀ ਕੋਰਟ ਦੀ ਤਲਖੀ ਨਜ਼ਰ ਆ ਰਹੀ ਹੈ, ਦੇਖਣਾ ਹੋਵੇਗਾ ਪੰਜ ਵਜੇ ਏਜੀ ਕੀ ਕੁਝ ਰਿਪਲਾਈ ਫਾਈਲ ਕਰਦੇ ਨੇ ਕੋਰਟ ਦੇ ਵਿੱਚ।